ਸਤਿ ਸ਼੍ਰੀ ਅਕਾਲ ਜੀ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਪੇਮੈਂਟ ਭੇਜਣੀ ਹੈ ਆਨਲਾਈਨ ਤੇ ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਲਓ ਜੀ, ਅੱਜ ਫੇਰ ਆਪਾਂ ਜਿੰਨੇ ਵੀ ਸੂਟ ਪਾਵਾਂਗੇ, ਜ਼ਿਆਦਾਤਰ ਪਾਰਟੀ ਵੇਅਰ ਸੂਟ ਹੋਣਗੇ ਔਰ ਡਿਸਕਾਊਂਟ ਤੇ ਔਰ ਹੈਵੀ ਡਿਸਕਾਊਂਟ ਦੇ ਸੂਟ ਹੋਣਗੇ। ਪਹਿਲਾ ਸੂਟ ਦੇਖੋ ਤੁਸੀਂ, ਕਾਫੀ ਸੋਹਣਾ ਸੂਟ ਹੈ। ਪਿਓਰ ਔਰਗੈਂਜ਼ਾ ਦੇ ਵਿੱਚ ਸ਼ਰਟ ਰਹੂਗੀ, ਬਿਲਕੁਲ ਪਿਓਰ ਔਰਗੈਂਜ਼ਾ, ਸੌਫਟ ਵਾਲਾ, ਐਨ ਵਧੀਆ। ਤੁਹਾਨੂੰ ਇਹ ਲੱਗਣਾ ਹੀ ਨਹੀਂ ਹੈਗਾ ਕਿ ਇਹ ਔਰਗੈਂਜ਼ਾ ਹੈਗਾ, ਇੰਨੀ ਸੌਫਟਨੈਸ ਹੈ ਇਹ 'ਚ, ਜਿਵੇਂ ਜਾਰਜਟ ਦਾ ਸੂਟ ਹੁੰਦਾ, ਇਸ ਤਰ੍ਹਾਂ ਦਾ ਸੂਟ ਹੈਗਾ ਇਹ। ਆਕੜਿਆ ਜਿਹਾ ਸੂਟ ਨਹੀਂ ਹੈਗਾ। ਇਹ ਹੈਗੀ ਸਲਵਾਰ, ਸਲਵਾਰ ਮਿਲੂਗੀ ਜੀ 3 ਮੀਟਰ ਦੀ ਔਰ ਪਿਓਰ ਕਰੇਪ ਦੇ ਵਿੱਚ ਸਲਵਾਰ ਮਿਲੂਗੀ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਥੋੜਾ ਥੋੜਾ ਹਲਕਾ ਹਲਕਾ ਪ੍ਰਿੰਟ ਜਿਹਾ ਦਿਖ ਰਿਹਾ ਹੋਣਾ ਤੁਹਾਨੂੰ, ਬਰੀਕ ਬਰੀਕ ਜਿਹਾ, ਹਾਂ, ਹਲਕਾ ਹਲਕਾ ਜਿਹਾ ਆ ਰਿਹਾ ਵਿੱਚ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਬਹੁਤ ਸੋਹਣਾ। ਆਹ ਲਓ ਜੀ। ਬਹੁਤ ਖੂਬਸੂਰਤ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪਹਿਲਾਂ ਇਹ ਸੂਟ ਆਪਾਂ ਤੁਹਾਨੂੰ ਦਿੱਤੇ ਸੀਗੇ 3295 ਚ, ਅੱਜ ਇਹ ਸੂਟ ਤੁਹਾਨੂੰ ਮਿਲ ਰਿਹਾ 2895 ਚ, 3 ਮੀਟਰ ਸਲਵਾਰ ਦੇ ਨਾਲ, ਫ੍ਰੀ ਸ਼ਿਪਿੰਗ ਹੋਊਗੀ। ਇੱਕ ਕਲਰ ਇਹਦੇ ਚ ਰਸਟ ਕਲਰ ਹੈਗਾ, ਉਹ ਥੋੜਾ ਜਿਹਾ ਮਹਿਰੂਨ ਕਲਰ ਸੀ ਉਹ।
ਡਿੱਗਣਗੇ।
ਨਹੀਂ ਡਿੱਗਦੇ। ਉਹ ਮਹਿਰੂਨ ਕਲਰ ਸੀ, ਇਹ ਹੈਗਾ ਰਸਟ ਕਲਰ, ਸੇਮ ਪ੍ਰਿੰਟ ਰਹੂਗਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ। ਪਿਓਰ ਔਰਗੈਂਜ਼ਾ ਦੇ ਵਿੱਚ ਸ਼ਰਟ ਰਹੂਗੀ, ਬਹੁਤ ਖੂਬਸੂਰਤ ਸ਼ਰਟ ਹੈ ਔਰ ਪਿਓਰ ਕਰੇਪ ਦੇ ਵਿੱਚ 3 ਮੀਟਰ ਦੀ ਸਲਵਾਰ ਰਹੂਗੀ ਜੀ, ਠੀਕ ਹੈ। ਤੇ ਨਾਲ ਹੈਗਾ ਜੀ ਇਹ ਵਾਲਾ ਦੁਪੱਟਾ, ਦੁਪੱਟਾ ਸੇਮ ਹੀ ਹੈ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੁਪੱਟਾ ਦੇਖਿਆ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਹੈ ਤੇ ਫਟਾਫਟ ਚੱਕਣ ਵਾਲੇ ਸੂਟ ਹੈ। ਡਿਸਕਾਊਂਟ ਦੇ 2895 ਦੇ ਵਿੱਚ ਵਿਦਆਊਟ ਸ਼ਿਪਿੰਗ, ਫ੍ਰੀ ਸ਼ਿਪਿੰਗ, ਮਤਲਬ ਕਿ ਸੂਟ ਤੁਹਾਡੇ ਕੋਲ ਆ ਜਾਊਗਾ। ਲਓ ਜੀ, ਇਹ ਵਾਲਾ ਸੂਟ ਤਾਂ ਇੰਨਾ ਕੁ ਪਿਆਰਾ ਲੱਗਦਾ ਨਾ, ਜਦੋਂ ਤੁਸੀਂ ਪਾਉਂਦੇ ਹੋ ਉਦੋਂ ਹੀ ਪਤਾ ਲੱਗਦਾ। ਹੁਣ ਜੇ ਅੱਜ ਮੇਰੇ ਪਾਇਆ ਹੁੰਦਾ ਤਾਂ ਤੁਹਾਨੂੰ ਪਤਾ ਲੱਗ ਜਾਣਾ ਸੀ, ਕਿਉਂਕਿ ਮੇਰਾ ਸੂਟ ਹੈ ਜਿਹੜਾ ਇਹਦੇ ਨਾਲ ਦਾ ਬਿਲਕੁਲ। ਆਪਾਂ ਇੱਕ ਤਿੰਨ ਇਹਦੇ ਨਾਲ ਦੇ ਪੀਸ ਪਹਿਲਾਂ ਸੇਲ ਕਰ ਚੁੱਕੇ ਹਾਂ ਔਰ ਇਹ ਲਾਸਟ ਪੀਸ ਹੈ ਆਪਣੇ ਕੋਲੇ। ਬਹੁਤ ਖੂਬਸੂਰਤ ਲੱਗਦਾ ਜਦੋਂ ਇਹ ਪਾਇਆ ਹੁੰਦਾ। ਔਰ ਇਹਦੀ ਲੁੱਕ ਦੇਖੋ ਤੁਸੀਂ ਕਿਸ ਤਰ੍ਹਾਂ ਦੀ ਆਉਂਦੀ ਹੈ, ਜਦੋਂ ਆਪਾਂ ਇਹਨੂੰ ਨੀਚੇ ਰੱਖ ਕੇ ਨਾ ਫਿਰ ਤੁਹਾਨੂੰ ਦਿਖਾਵਾਂਗੇ। ਤੇ ਆਹ ਲਓ, ਆਹ ਵਾਲੀ ਲੁੱਕ ਆਉਣੀ ਹੈ ਸੂਟ ਦੀ। ਇੰਨਾ ਕੁ ਸੋਹਣਾ ਲੱਗਦਾ ਨਾ ਜੀ ਫਿਰ ਇਹ ਸੂਟ ਪਾਇਆ। ਲਓ, ਬਹੁਤ ਪਿਆਰਾ ਲੱਗਦਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਤੇ ਬਹੁਤ ਖੂਬਸੂਰਤ ਸੂਟ ਹੈ। ਆ ਲਓ, ਪਿਓਰ ਔਰਗੈਂਜ਼ਾ ਦੇ ਵਿੱਚ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਸ਼ਰਟ ਤੇ ਫਰੰਟ, ਠੀਕ ਹੈ ਜੀ। ਤੇ ਨੈਕਸਟ ਮੈਂ ਤੁਹਾਨੂੰ ਦਿਖਾਉਣੀ ਆ ਇਹਦੀ ਸਲਵਾਰ। ਮੈਨੂੰ ਲੱਗਦਾ ਹੈ ਕਿ ਇਹ 3 ਮੀਟਰ ਹੋਊਗੀ, ਫਿਰ ਵੀ ਮੈਂ ਤੁਹਾਨੂੰ ਨਾਪ ਦਿੰਨੀ ਆ। ਪਿਓਰ ਕਰੇਪ ਦੇ ਵਿੱਚ ਸਲਵਾਰ ਆਊਗੀ।
ਮੈਂ ਤੁਹਾਨੂੰ ਨਾਪ ਕੇ ਦੱਸਦੀ ਹਾਂ ਸਲਵਾਰ। 3 ਮੀਟਰ ਹੈ, ਪਤਾ ਹੀ ਲੱਗ ਰਿਹਾ।
ਹੈਗੀ।
ਲਓ ਜੀ, 3 ਮੀਟਰ ਦੀ ਸਲਵਾਰ ਹੈ ਇਹ। ਔਰ ਦੁਪੱਟਾ ਵੀ ਪਿਓਰ ਔਰਗੈਂਜ਼ਾ ਦਾ। ਜੋ ਤੁਸੀਂ ਲੈਂਦੇ ਹੋ ਨਾ ਆ ਕੇ, ਬੜੀ ਅੱਛੀ ਜਿਹੀ ਫੀਲ ਆਉਂਦੀ ਹੈ ਤੁਹਾਨੂੰ ਲੈ ਕੇ। ਪਾਰਟੀ ਵੇਅਰ ਸੂਟ ਨੇ ਜੀ ਇਹ, ਸੋਬਰ ਲੁੱਕ ਦੇ ਸੂਟ ਨੇ। ਬੜਾ ਸੋਹਣਾ ਲੱਗਦਾ ਜਦੋਂ ਪਾਇਆ ਹੁੰਦਾ। ਤੁਸੀਂ ਇਹਨੂੰ ਦੁਪੱਟੇ ਨੂੰ ਕਿਸੇ ਵੀ ਤਰੀਕੇ ਨਾਲ ਵੀਅਰ ਕਰ ਸਕਦੇ ਹੋ। ਤੁਸੀਂ ਇਹਨੂੰ ਇਦਾਂ ਵੀ ਵੀਅਰ ਕਰ ਸਕਦੇ ਹੋ, ਇਦਾਂ ਕਰਕੇ। ਤਾਂ ਤੁਹਾਡੇ ਅੱਗੇ ਆ ਜਾਂਦਾ ਇਹ ਫਲਾਵਰ ਐਡਾ ਵੱਡਾ, ਇੱਕ ਆਹ ਆ ਜਾਂਦਾ। ਬਹੁਤ ਸੋਹਣਾ ਲੱਗਦਾ ਜਦੋਂ ਤੁਸੀਂ ਗੁੱਤ ਪਿੱਛੇ ਦੀ ਐਂ ਕੱਢਦੇ ਹੋ ਨਾ। ਆ ਲਓ, ਲਓ ਮੈਂ ਤੁਹਾਨੂੰ ਦਿਖਾਵਾਂ। ਇਦਾਂ ਦੀ ਲੁੱਕ ਆਉਂਦੀ ਹੈ, ਫਿਰ ਬੜਾ ਸੋਹਣਾ ਲੱਗਦਾ ਇਹ ਸੂਟ, ਠੀਕ ਹੈ। ਜਿਸ ਤਰ੍ਹਾਂ ਮਰਜ਼ੀ ਵੀਅਰ ਕਰ ਸਕਦੇ ਹੋ ਜੀ, ਉਹ ਤੁਹਾਡੀ ਮਰਜ਼ੀ ਹੈ। ਤੇ ਪ੍ਰਾਈਸ ਰਹੂਗੀ ਜੀ ਇਹਦੀ ਬਹੁਤ ਵੱਡਾ discount, 3850। ਲਓ ਜੀ, ਨੈਕਸਟ ਦੇਖੋ, ਇਹਦੇ ਵਿੱਚ ਇੱਕ ਰਸਟ ਕਲਰ ਹੈਗਾ। ਜਿਹੜੀਆਂ ਭੈਣਾਂ ਨੂੰ ਥੋੜਾ ਜਿਹਾ ਡਾਰਕ ਕਲਰ ਚਾਹੀਦਾ, ਉਹ ਇਹ ਕਲਰ ਬਾਈ ਕਰ ਸਕਦੇ ਨੇ। ਬਹੁਤ ਹੀ ਪਿਆਰਾ ਜਿਹਾ ਸੂਟ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ ਉਸ ਤਰ੍ਹਾਂ ਦਾ ਹੀ ਸੂਟ ਹੈਗਾ ਇਹ ਵੀ। ਲਓ, ਸਾਰਾ ਫਰੰਟ ਹੋਊਗਾ ਜਿਹੜਾ ਉਹ ਇਸ ਤਰ੍ਹਾਂ ਦਾ ਹੋਊਗਾ। ਤੇ ਇਹਦੇ ਨਾ ਘੇਰੇ ਤੇ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਪਹਿਲਾਂ, ਘੇਰੇ ਤੇ ਵੀ ਇਸ ਤਰ੍ਹਾਂ ਕਰਕੇ ਇਹ ਸਿੱਪੀ ਲੱਗੀ ਹੋਈ ਹੈ ਕਾਫੀ ਜ਼ਿਆਦਾ, ਬਹੁਤ ਸੋਹਣੀ ਲੱਗਦੀ ਹੈ। ਔਰ ਇਹ ਹੈਗੀ ਇਹਦੀ ਬਾਜੂ, ਸੇਮ ਹੀ ਹੈ ਜਿਸ ਤਰ੍ਹਾਂ ਤੁਸੀਂ ਪਹਿਲਾਂ ਸੂਟ ਦੇਖਿਆ। ਪਿਓਰ ਔਰਗੈਂਜ਼ਾ ਦੇ ਵਿੱਚ ਰਹੂਗੀ ਜੀ ਇਹਦੀ ਸ਼ਰਟ ਔਰ ਕਰੇਪ ਦੀ ਰਹੂਗੀ ਸਲਵਾਰ 3 ਮੀਟਰ। ਰਸਟ ਔਰੇਂਜ ਕਲਰ ਹੈ, ਰਸਟ ਔਰੇਂਜ, ਨਾ ਤਾਂ ਇਹ ਪਿਓਰ ਰਸਟ ਹੈ, ਨਾ ਇਹ ਪਿਓਰ ਔਰੇਂਜ ਹੈ। ਲਓ ਜੀ, ਇਹ ਹੋਊਗਾ ਰਸਟ ਵਾਲੀ ਸਾਈਡ ਨੂੰ ਜ਼ਿਆਦਾ ਹੈਗਾ। ਇਹ ਹੈ ਜੀ ਇਹਦਾ ਦੁਪੱਟਾ। ਲਓ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਮਜ਼ਾ ਆ ਜਾਂਦਾ ਹੈ ਜੀ ਸੂਟ ਪਾ ਕੇ, ਬਹੁਤ ਖੂਬਸੂਰਤ ਲੱਗਦੇ ਨੇ ਸੂਟ।
ਸਹੀ ਥੋੜਾ ਜਿਹਾ ਰੰਗ ਦਾ ਫਰਕ ਆਈ ਜਾਂਦਾ। ਆਹ ਰੰਗ, ਆਹ ਸੋਹਣਾ ਰੰਗ ਆ।
ਚਲੋ ਚਲੋ ਜੀ, ਵੈਸੇ ਬੀਬੀ ਕਹਿੰਦੀ ਜ਼ਿਆਦਾ ਸੋਹਣਾ, 3850 ਚ ਮਿਲ ਜੂਗਾ ਜੀ।
ਹਾਂ।
ਲਾਸਟ ਵਾਲਾ discount ਆ ਇਹ, ਦੋ ਹੀ ਸੂਟ ਸੀ ਆਪਣੇ ਕੋਲ ਇਹ। ਲਓ ਜੀ, ਅਗਲਾ ਮੈਂ ਨਾ ਤੁਹਾਨੂੰ ਮਸਲੀਨ ਦਾ ਸੂਟ ਦਿਖਾਉਣੀ ਹੈ। ਰਾਮਟੈਕਸ ਦੀ ਮਸਲੀਨ ਹੋਊਗੀ। ਬਹੁਤ ਪਿਆਰੇ ਜਿਹੇ ਸੂਟ ਨੇ ਇਹ ਮਸਲੀਨ ਦੇ, ਇਹਦੇ ਤੇ ਵੀ ਹੈਵੀ discount ਦੇ ਰਹੇ ਹਾਂ ਅੱਜ ਆਪਾਂ। ਲਓ ਜੀ, ਸਾਰਾ ਜਿਹੜਾ ਫਰੰਟ ਹੈ ਉਹ ਹਾਈਲਾਈਟ ਹੋਇਆ ਹੋਇਆ, ਜਿੰਨਾ ਵੀ ਤੁਹਾਨੂੰ ਫਰੰਟ ਦਿਖ ਰਿਹਾ ਸਾਰੇ ਤੇ ਵਰਕ ਮਿਲੂਗਾ। ਜਿੰਨੇ ਫਲਾਵਰ ਹੈ ਸਾਰੇ ਹਾਈਲਾਈਟ ਕੀਤੇ ਹੋਏ ਨੇ, ਠੀਕ ਹੈ ਜੀ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਲਓ ਜੀ, ਘੇਰੇ ਤੇ ਲੱਗੀ ਹੋਈ ਹੈ ਇਸ ਤਰ੍ਹਾਂ ਕਰਕੇ ਪੱਟੀ ਤੇ ਬੈਕ ਸਾਈਡ ਰਹੂਗੀ ਪ੍ਰਿੰਟਡ।
ਆਹ ਰੰਗ, ਆਹ ਰੰਗ ਸਹੀ ਹੈ।
ਲਓ ਜੀ, ਜਿੱਥੇ ਬੀਬੀ ਨੇ ਦੱਸਿਆ ਦੇਖ ਲਓ, ਆਹ ਵਾਲਾ ਬੈਕ ਸਾਈਡ ਹੈ ਇਹਦਾ ਪ੍ਰਿੰਟਡ ਤੇ ਪਲੇਨ ਰਹੂਗੀ ਜੀ ਨਾਲ ਇਹਦੇ ਸਲਵਾਰ।
ਇੱਥੇ ਵੇਖ ਲੈਣ। ਹਾਂ।
ਤੇ ਸਲਵਾਰ ਲਗਭਗ 3 ਮੀਟਰ ਹੀ ਮਿਲੂਗੀ ਮਸਲੀਨ ਦੀ, ਠੀਕ ਹੈ। ਫਿਰ ਭੈਣਾਂ ਕਹਿ ਦਿੰਦੀਆਂ ਨੇ ਦੱਸੋ ਜੀ ਇਹ ਤੇ ਲਾਈਨਿੰਗ ਲੱਗੂਗੀ? ਇਹ ਲਾਈਨਿੰਗ ਵਾਲੀ ਹੀ ਮਸਲੀਨ ਹੁੰਦੀ ਹੈ ਜੀ। ਲਾਈਨਿੰਗ ਲਾਓਗੇ ਤਾਂ ਬਹੁਤ ਜ਼ਿਆਦਾ ਖੂਬਸੂਰਤ ਬਣੂਗੀ ਔਰ ਗ੍ਰੇਸਫੁਲ ਬਣੂਗੀ। ਪਾਰਟੀ ਵੀਅਰ ਸੂਟ ਨੇ ਜੀ ਇਹ। ਤੇ ਇਹ ਹੈ ਜੀ ਇਹਦਾ ਦੁਪੱਟਾ, ਚਨੋਨ ਦਾ ਦੁਪੱਟਾ, ਖੁੱਲਾ ਡੁੱਲਾ। ਤੁਹਾਨੂੰ ਪਤਾ ਰਾਮਟੈਕਸ ਦਾ ਕੱਪੜਾ ਜਿਹੜਾ ਉਹ ਖੁੱਲਾ ਡੁੱਲਾ ਹੁੰਦਾ। ਸਾਰੇ ਦੁਪੱਟੇ ਦੇ ਉੱਪਰ ਆ ਜਿਹੜੇ ਫਲਾਵਰ ਨੇ, ਇਹ ਸਾਰਿਆਂ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਹਾਈਲਾਈਟ ਕੀਤਾ ਹੋਇਆ ਜ਼ਰੀ ਵਰਕ ਨਾਲ, ਠੀਕ ਹੈ ਜੀ। ਤੇ ਆ ਲਓ, ਸਾਰੇ ਵਿਚਲੇ ਫਲਾਵਰ ਆ ਜਿਹੜੇ ਸਾਰਿਆਂ ਨੂੰ ਹਾਈਲਾਈਟ ਕੀਤਾ ਹੋਇਆ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਇਹ। ਪਹਿਲਾਂ ਇਹ 2895 ਚ ਦਿੱਤੇ ਸੀ, ਅੱਜ ਤੁਹਾਨੂੰ ਇਹ 2550 ਚ ਮਿਲ ਰਹੇ ਨੇ ਫ੍ਰੀ ਸ਼ਿਪਿੰਗ ਨਾਲ।
ਅਗਲਾ ਕਲਰ ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਹੈ, ਲਵੈਂਡਰ ਜਿਹਾ ਸ਼ੇਡ ਲੱਗ ਰਿਹਾ ਇਹ। ਆਹ ਲਓ ਜੀ, ਇਹ ਵੀ ਉਦਾਂ ਹੀ ਹਾਈਲਾਈਟ ਕੀਤਾ ਹੋਇਆ। ਬੈਕ ਸਾਈਡ ਇਸ ਖੜ ਜਾ ਇੱਕ ਮਿੰਟ।
ਕਾਲਾ ਵੀ ਲੱਗੀ ਜਾਂਦਾ।
ਇਹ ਆਪਾਂ ਤੁਹਾਨੂੰ ਦਿਖਾਉਣੀ ਆ ਇਹਦਾ ਫਰੰਟ। ਮਸਲੀਨ ਦਾ ਹੈਗਾ, ਬ੍ਰਾਂਡਡ ਮਸਲੀਨ ਆ ਰਾਮਟੈਕਸ ਦੀ। ਤੇ ਇਹ ਹੈ ਜੀ ਇਹਦਾ ਫਰੰਟ। ਫਰੰਟ ਸਾਰਾ ਹਾਈਲਾਈਟ ਹੋਇਆ ਹੋਇਆ, ਫਲਾਵਰਸ ਦੇਖ ਸਕਦੇ ਹੋ ਤੁਸੀਂ, ਹੈਵੀ ਵਰਕ ਹੋਇਆ ਹੋਇਆ ਉੱਪਰ ਫਲਾਵਰਸ ਦੇ, ਬਹੁਤ ਸੋਹਣਾ। ਤੇ ਆਹ ਦੇਖੋ, ਆਹ ਹੈਗਾ ਇਹਦਾ ਘੇਰਾ, ਠੀਕ ਹੈ। ਤੇ ਨੈਕਸਟ ਹੈ ਜੀ ਇਹਦੀ ਬੈਕ ਸਾਈਡ ਰਹੂਗੀ ਸੇਮ ਹੀ ਉਸ ਤਰ੍ਹਾਂ ਹੀ, ਆਹ ਬਾਰਡਰ ਰਹੂਗਾ ਬੈਕ ਤੇ, ਠੀਕ ਹੈ। ਤੇ ਬਾਜੂ ਹੈਗੀ ਆ ਪ੍ਰਿੰਟਡ, ਕਿੱਥੇ ਗਈ?
ਆ ਵੇ ਬਾਜੂ ਤੇਰੇ ਮੂਹਰੇ।
ਕਿਹੜੀ?
ਇਹ ਤਾਂ ਪਿਛਲਾ ਪਾਸਾ।
ਅੱਛਾ, ਆਹ ਬਾਜੂ ਹੈ ਜੀ, ਇਧਰੋਂ ਬਾਜੂ ਨਿਕਲੂਗੀ, ਉਹ ਫਰੰਟ ਹੈ ਇਹ। ਤੇ 3 ਮੀਟਰ ਦੀ ਸਲਵਾਰ ਰਹੂਗੀ ਨਾਲ ਪਲੇਨ ਆਹ ਵਾਲੀ, ਠੀਕ ਹੈ। ਤੇ ਇਹ ਹੈ ਦੁਪੱਟਾ, ਦੁਪੱਟਾ ਚਨੋਨ ਦਾ ਆ ਲਓ। ਤੇ ਹਾਈਲਾਈਟ ਕੀਤੇ ਹੋਏ ਆ ਸਾਰੇ ਫਲਾਵਰ ਹਾਈਲਾਈਟ ਕੀਤੇ ਹੋਏ ਆ। ਬੜਾ ਸੋਹਣਾ ਲੱਗਦਾ ਜੀ ਇਹ ਸੂਟ, ਬਹੁਤ ਜ਼ਿਆਦਾ ਸੋਹਣੇ ਨੇ, ਖੁੱਲੇ ਡੁੱਲੇ ਦੁਪੱਟਿਆਂ ਵਾਲੇ। ਲਓ, ਤੇ ਹੁਣ ਇਹ 2550 ਦੇ ਵਿੱਚ ਮਿਲ ਜੂਗਾ ਬ੍ਰਾਂਡਡ ਸੂਟ। ਇਹ ਹੈਗਾ ਗ੍ਰੇ ਕਲਰ, ਹਾਂ ਲਓ, ਬਹੁਤ ਸੋਹਣਾ ਗ੍ਰੇ ਹੈ, ਸੋਹਣਾ ਜਿਹਾ ਗ੍ਰੇ ਆ, ਸੋਹਣਾ ਜਿਹਾ।
ਸੋਹਣਾ ਰੰਗ।
ਆ ਲਓ, ਬੜਾ ਪਿਆਰਾ ਲੱਗਦਾ, ਕਰੇਪ ਵਰਗੇ ਸੂਟ ਆ ਜੀ ਇਹ, ਕਹਿਣ ਨੂੰ ਮਸਲੀਨ ਹੈ ਇਹ। ਸਾਰੇ ਹਾਈਲਾਈਟ ਕੀਤੇ ਹੋਏ ਫਲਾਵਰ ਆ ਔਰ ਘੇਰਾ ਦੇਖ ਲਓ ਤੁਸੀਂ।
ਚਮਕ ਬਹੁਤ ਆ।
ਬਹੁਤ ਸੋਹਣੇ ਸੂਟ ਹੈ। ਇਹ ਬੈਕ ਸਾਈਡ ਹੈ ਇਹਦੀ, ਬੜੀ ਪਿਆਰੀ ਲੱਗਦੀ ਹੈ ਬੈਕ ਸਾਈਡ ਵੀ ਪ੍ਰਿੰਟਡ। ਪਲੇਨ ਸਲਵਾਰ ਰਹੂਗੀ, ਲਗਭਗ 3 ਮੀਟਰ ਹੀ ਹੋਊਗੀ, ਠੀਕ ਹੈ। ਤੇ ਦੁਪੱਟਾ ਦੇਖ ਲਓ, ਇਹ ਵਾਲਾ ਇਹਦੇ ਨਾਲ ਦੁਪੱਟਾ ਮੈਂ ਖੋਲ੍ਹਿਆ ਹੀ ਨਹੀਂ ਮੈਨੂੰ ਲੱਗਦਾ, ਇਹ ਦੁਪੱਟਾ ਖੋਲਦੇ ਹਾਂ ਆਪਾਂ ਦੁਪੱਟਾ। ਬਹੁਤ ਸੋਹਣਾ ਦੁਪੱਟਾ ਹੈ, ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ ਇਹ। ਤੇ ਆਹ ਲਓ, ਇਹਦੇ ਵੀ ਆ ਵੱਡੇ ਵੱਡੇ ਫਲਾਵਰ ਨੇ, ਸਾਰੇ ਹਾਈਲਾਈਟ ਕੀਤੇ ਹੋਏ ਨੇ, ਐ ਚਮਚਮ ਕਰਦੇ ਸੂਟ ਹੈ। ਲਓ, ਬਹੁਤ ਪਿਆਰੇ ਸੂਟ ਆ, 2550 ਦੇ ਵਿੱਚ।
ਬਹੁਤ
ਇਹ ਤੋਂ ਵੱਧ ਤਾਂ ਡਿਸਕਾਊਂਟ ਮਿਲ ਹੀ ਨਹੀਂ ਸਕਦਾ ਤੁਹਾਨੂੰ, ਜਿੰਨਾ ਤੁਹਾਨੂੰ ਦੇ ਰਹੇ ਹਾਂ ਅਸੀਂ। ਲਓ ਜੀ, ਆਹ ਵਾਲਾ ਸੂਟ ਇਹ ਵੀ ਹੈਵੀ ਡਿਸਕਾਊਂਟ ਤੇ ਦੇਵਾਂਗੇ ਅੱਜ ਤੁਹਾਨੂੰ। ਇਹ ਕੋਈ ਸਿਲਕ ਹੈਗੀ ਹੈ, ਮੈਂ ਤਾਂ ਨਾਂ ਭੁੱਲ ਜਾਂਦੀ ਹਾਂ ਜੀ ਇਹਦਾ, ਇਹ ਵੀ ਰਾਮਟੈਕਸ ਦਾ ਹੀ ਸੂਟ ਹੈ। ਇਹ ਆਹ ਲਓ, ਇਹ ਡਿਜ਼ਾਈਨਰ ਸੂਟ ਹੈ, ਆਹ ਸਾਰਾ ਵਰਕ ਹੋਇਆ ਹੋਇਆ ਇਹਦੇ ਤੇ, ਆਹ ਪੂਰਾ ਇਹ ਨੀਚੇ ਤੱਕ ਵਰਕ ਆ ਜਾਊਗਾ ਜੀ ਤੁਹਾਡੇ, ਠੀਕ ਹੈ। ਤੇ ਆਹ ਹੈਗਾ ਜੀ ਇਹਦਾ ਬਾਰਡਰ, ਆਹ ਘੇਰੇ ਤੇ ਫੇਰ ਤੁਹਾਨੂੰ ਵਰਕ ਮਿਲੂਗਾ। ਹੁਣ ਮੈਂ ਇਹਦਾ ਸਿਲਕ ਦਾ ਨਾਮ ਭੁੱਲ ਗਈ ਵੀ ਕਿਹੜੀ ਸਿਲਕ ਹੈ, ਹੈ ਇਹ ਕੋਈ ਸਿਲਕ ਤੇ ਇਹ ਹੈਗੀ ਹੈ ਨਹੀਂ, ਇਹ ਮਸਲੀਨ ਦੀ ਸਲਵਾਰ ਹੈ, ਨੇੜੇ ਕਰਕੇ ਦਿਖਾਓ ਜੀ।
ਆ ਲਿਖਿਆ ਨਹੀਂ।
ਮਸਲੀਨ ਦੀ ਸਲਵਾਰ ਹੈ ਔਰ 3 ਮੀਟਰ ਸਲਵਾਰ ਹੋਊਗੀ, ਖੁੱਲਾ ਡੁੱਲਾ ਕੱਪੜਾ ਹੋਊਗਾ ਜੀ, ਕੱਪੜੇ 'ਚ ਕੋਈ ਕਮੀ ਨਹੀਂ ਹੋਊਗੀ। ਬਹੁਤ ਖੂਬਸੂਰਤ ਸੂਟ ਹੈ, ਮਹਿੰਦੀ ਜਿਹਾ ਕਲਰ ਹੈਗਾ, ਕੈਮਰੇ 'ਚੋਂ ਦੇਖ ਲਓ। ਤੇ ਆ ਲਓ ਜੀ, ਇਹ ਹੈ ਦੁਪੱਟਾ ਸੈਮੀ ਚਨੋਨ ਦਾ, ਬਹੁਤ ਪਿਆਰਾ ਦੁਪੱਟਾ ਹੈ।
ਸੈਮੀ ਚਿਨੌਨ ਹੈ, ਪਤਾ ਨਹੀਂ ਟੈਬੀ ਹੈ, ਸਮਝ ਜੀ ਨਹੀਂ ਆ ਰਹੀ ਮੈਨੂੰ ਤਾਂ। ਬੜਾ ਹੀ ਸੋਹਣਾ ਜਿਹਾ ਦੁਪੱਟਾ ਹੈਗਾ।
ਹੂੰ।
ਇਹ ਆ ਲਓ, ਬਹੁਤ ਪਿਆਰਾ ਦੁਪੱਟਾ ਹੈ। ਫੋਰ ਸਾਈਡ ਬੜੀ ਸੋਹਣੀ ਲੇਸ ਲੱਗੀ ਆ ਔਰਗੈਂਜ਼ਾ ਦੀ। ਆ ਲਓ, ਕਾਟਨ ਲੇਸ ਨਹੀਂ ਹੈਗੀ, ਔਰਗੈਂਜ਼ਾ ਦੀ ਲੇਸ ਹੈ।
ਹੂੰ।
ਤੇ ਪ੍ਰਾਈਸ ਦੱਸ ਦਿੰਨੀ ਆ। ਹਾਂ, ਪਹਿਲਾਂ ਇਹ ਸੂਟ ਦਿੱਤਾ ਸੀ ਜੀ ਆਪਾਂ 2495 ਚ, ਅੱਜ ਇਹਦੇ ਤੇ ਡਿਸਕਾਊਂਟ ਹੈਗਾ ਜੀ, 2195 ਦਾ ਸੂਟ ਹੈ ਇਹ, 300 ਦਾ ਡਿਸਕਾਊਂਟ।
ਬਹੁਤ ਸੋਹਣਾ ਸੂਟ ਹੈ।
ਹਾਂ, ਅਗਲਾ ਸੂਟ ਦੇਖੋ, ਇਹ ਹੈਂਡ ਵਰਕ ਦਾ ਸੂਟ ਹੈ, ਇਹਦੇ ਵੀ ਹੈਵੀ ਡਿਸਕਾਊਂਟ ਤੇ ਮਿਲੂਗਾ ਇਹ ਸੂਟ ਅੱਜ ਤੁਹਾਨੂੰ। ਪਿਓਰ ਔਰਗੈਂਜ਼ਾ ਦੇ ਵਿੱਚ ਸ਼ਰਟ ਮਿਲੂਗਾ, ਬਿਲਕੁਲ ਹੈਂਡ ਵਰਕ ਦਾ ਸੂਟ ਹੈ। ਸੂਟ ਇੰਨਾ ਕੁ ਪਿਆਰਾ ਹੈ ਨਾ, ਬਸ ਲਸ਼ ਲਸ਼ ਕਰਦਾ ਸੂਟ ਹੈ, ਚਮਕਦਾ ਪੂਰੇ, ਐਨ ਚਮਕਾਰੇ ਮਾਰਦਾ, ਪੂਰਾ ਹੈਂਡ ਵਰਕ ਨੈਕ ਦੇ ਉੱਪਰ ਹੈਵੀ ਹੈਂਡ ਵਰਕ, ਸਾਰੀ ਬੂਟੀ ਹੈ ਜਿੰਨੀ ਉਹ ਤੇ ਮੋਤੀ ਵਰਕ। ਠੀਕ ਹੈ ਜੀ, ਸਾਰਾ ਫਰੰਟ ਹੈ ਜਿਹੜਾ ਉਹਦੇ ਤੇ ਇਸ ਤਰ੍ਹਾਂ ਬੂਟੀ ਪਈ ਹੋਈ ਹੈ। ਲਓ ਜੀ,
ਆਹ ਰੰਗ ਹੈ।
ਡਾਰਕ ਪਰਪਲ ਹੈ। ਲਓ ਜੀ, ਆਹ ਵਾਲੀ ਹੈਗੀ ਹੈ ਇਹਦੀ ਬਾਜੂ।
ਬਸ ਆਹ ਰੰਗ।
ਠੀਕ ਹੈ, ਬੜੀ ਸੋਹਣੀ ਬਾਜੂ ਬਣੀ ਹੋਈ ਹੈ, ਬਾਜੂ ਤੇ ਵੀ ਹੈਵੀ ਹੈਂਡ ਵਰਕ ਹੋਇਆ ਹੋਇਆ, ਬੂਟੀ ਉੱਪਰ ਤੱਕ ਆ। ਦੇਖੋ ਤੁਸੀਂ ਕਿੰਨੀ ਸਾਰੀ ਬੂਟੀ ਪਈ ਹੋਈ ਹੈ। ਠੀਕ ਹੈ, ਬਹੁਤ ਸੋਹਣਾ ਪਿਓਰ ਔਰਗੈਂਜ਼ਾ ਦਾ ਸੂਟ ਹੈ, ਖੂਬਸੂਰਤ ਜਿਹਾ ਸੂਟ। ਤੇ ਹੁਣ ਮੈਂ ਤੁਹਾਨੂੰ ਇਹਦੀ ਸਲਵਾਰ ਦਿਖਾਉਣੀ ਹੈ। ਆਹ ਲਓ ਜੀ, ਬਹੁਤ ਹੀ ਪਿਆਰਾ ਸੂਟ ਹੈ। ਜੇ ਆਪਾਂ ਇਹ ਤੇ ਵਰਕ ਕਰਾਉਣਾ ਹੋਵੇ ਤਾਂ ਕਾਫੀ ਕੋਸਟਲੀ ਪੈ ਜਾਂਦੇ ਨੇ ਇਹ ਸੂਟ।
ਹੂੰ।
ਲਓ ਜੀ, ਕਰੇਪ ਦੇ ਵਿੱਚ ਤੁਹਾਨੂੰ ਸਲਵਾਰ ਆਊਗੀ, ਬਹੁਤ ਸੋਹਣੀ ਕਰੇਪ ਆਊਗੀ। ਤੇ ਇਹ ਹੈਗਾ ਸਲਵਾਰ ਤੇ ਵਰਕ।
ਹੂੰ।
ਠੀਕ ਹੈ ਜੀ, ਤੇ ਸਲਵਾਰ ਦੱਸ ਦਿੰਨੀ ਆ ਕਿੰਨੀ ਹੋਊਗੀ।
ਤਿੰਨ ਹੀ ਲੱਗ ਤਿੰਨ ਹੀ ਹੈ।
ਹਾਂ, 3 ਮੀਟਰ ਦੀ ਸਲਵਾਰ ਹੈ ਜੀ। ਜੇ ਕਿਸੇ ਨੇ ਖੁੱਲੀ ਡੁੱਲੀ ਸਲਵਾਰ ਪਾਉਣੀ ਆ ਤਾਂ ਉਹ ਲੈ ਸਕਦੇ ਨੇ। ਤੇ ਇਹ ਹੈ ਜੀ ਇਹਦਾ ਦੁਪੱਟਾ, ਇਹ ਵੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ, ਬਿਲਕੁਲ ਪਿਓਰ ਔਰਗੈਂਜ਼ਾ ਦਾ, ਸੌਫਟ ਬਹੁਤ ਜ਼ਿਆਦਾ ਹੈ। ਇਹ ਆ ਲਓ ਜੀ, ਖੁੱਲਾ ਡੁੱਲਾ ਦੁਪੱਟਾ ਆਊਗਾ, ਨਾਲ ਤਿੰਨ ਤਿੰਨ ਬਰੀਕ ਗੋਟੇ ਦੀਆਂ ਲਾਈਨਾਂ ਵੀ ਹੋਣਗੀਆਂ ਪੱਲਿਆਂ ਤੇ। ਤੇ ਹੁਣ ਮੈਂ ਤੁਹਾਨੂੰ ਗੋਟਾ ਦਿਖਾਉਣੀ ਆ ਇਹਦਾ। ਗੋਟਾ ਦੇਖੋ, ਮੋਤੀ ਵਰਕ ਪਲੱਸ ਮਿਰਰ ਵਰਕ।
ਬਹੁਤ ਸੋਹਣਾ।
ਠੀਕ ਹੈ ਜੀ, ਬੜਾ ਖੂਬਸੂਰਤ ਸੂਟ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹ ਸੂਟ ਆਪਾਂ ਪਹਿਲਾਂ ਦਿੱਤਾ ਸੀਗਾ 3650 ਦਾ, ਤੇ ਅੱਜ ਤੁਹਾਨੂੰ ਮਿਲ ਰਿਹਾ ਜੀ ਇਹ 3350 ਦਾ। ਆ ਲਓ, ਹੈਂਡ ਵਰਕ ਦਾ ਸੂਟ ਇੱਕ ਪਰਪਲ ਹੀ ਤੁਹਾਨੂੰ ਹੋਰ ਦਿਖਾਉਂਗੀ ਉਹਦੇ ਨਾਲ ਦਾ ਹੀ।
ਹੂੰ।
ਇਹ ਵੀ ਸਿੰਗਲ ਪੀਸ ਹੈ ਤੇ ਹੈਵੀ ਡਿਸਕਾਊਂਟ ਦਾ ਸੂਟ ਹੈ। ਆ ਲਓ, ਇਹ ਵੀ ਬਹੁਤ ਸੋਹਣਾ ਸੂਟ ਹੈ, ਸਾਰਾ ਹੈਂਡ ਵਰਕ ਹੋਇਆ ਹੋਇਆ ਇਹਦੇ ਤੇ ਵੀ। ਲਓ ਲਓ ਜੀ, ਬਹੁਤ ਪਿਆਰਾ ਸੂਟ ਹੈ ਹੈਂਡ ਵਰਕ ਦਾ, ਬਹੁਤ ਸੋਹਣਾ। ਔਰ ਆ ਉੱਪਰ ਆਹ ਤੁਹਾਨੂੰ ਬਰਡਸ ਮਿਲਣਗੇ ਆ ਵਾਲੇ। ਠੀਕ ਹੈ ਜੀ, ਲਓ, ਤੇ ਅੱਗੇ ਇਹਦਾ ਹੋਊਗਾ ਆਹ ਬਾਜੂ ਵਰਕ ਇਹਦਾ। ਠੀਕ ਹੈ, ਤੇ 5 ਮੀਟਰ ਆਲ ਓਵਰ ਦੇ ਵਿੱਚ ਸੂਟ ਮਿਲਣਾ ਜੀ ਇਹ ਤੁਹਾਨੂੰ। ਅੱਗੇ ਆਪਾਂ ਦੇਖ ਲੈਂਦੇ ਹਾਂ ਇਹਦੇ ਹੋਰ ਕੋਈ ਵਰਕ। ਮੇਰੇ ਖਿਆਲ ਨਾਲ ਸਲਵਾਰ ਤੇ ਵਰਕ ਇਹਦੇ ਨਹੀਂ ਹੈਗਾ।
ਹੂੰ।
ਨਹੀਂ, ਇਹਦੇ ਨਹੀਂ ਹੈਗਾ। ਆ ਲਓ ਜੀ, ਇਹ ਹੈ ਇਹਦਾ ਦੁਪੱਟਾ।
ਲਓ, ਸੈਮੀ ਚਨੋਨ ਦਾ ਦੁਪੱਟਾ। ਲਓ ਜੀ, ਚਨੋਨ ਦਾ ਦੁਪੱਟਾ ਤੇ ਫੋਰ ਸਾਈਡ ਗੋਟਾ ਪਲੱਸ ਤਿੰਨ ਤਿੰਨ ਲਾਈਨਾਂ ਫੋਰ ਸਾਈਡ ਹੀ ਗੋਟੇ ਦੀਆਂ ਘੁਮਾਈਆਂ ਹੋਈਆਂ ਨੇ। ਠੀਕ ਹੈ ਜੀ। ਲਓ ਜੀ, ਇਹ ਚਨੋਨ ਦੇ ਦੁਪੱਟੇ ਨਾਲ ਸੂਟ ਆਊਗਾ ਤੇ ਪ੍ਰਾਈਸ ਇਹਦੀ ਹੈਗੀ ਸੀ ਪਹਿਲਾਂ, ਹਾਂ, 3050 ਸੀ ਤੇ ਅੱਜ ਇਹ ਸੂਟ ਤੁਹਾਨੂੰ ਮਿਲ ਰਿਹਾ 2750 ਚ, 300 ਦੇ ਡਿਸਕਾਊਂਟ, ਫ੍ਰੀ ਸ਼ਿਪਿੰਗ ਨਾਲ। ਵਾਲਾ ਸੂਟ ਦੇਖ ਲਓ, ਇਹ ਸਿੰਗਲ ਪੀਸ ਹੈ। ਇਹ ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ ਕਿਉਂਕਿ ਇਕੱਲਾ ਹੀ ਬਚਿਆ ਹੋਇਆ ਸਾਡੇ ਕੋਲ। ਆਹ ਲਓ, ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਹੈਗੇ ਤਾਂ ਭਾਵੇਂ ਇਹ ਮਸਲੀਨ ਦੇ ਵਿੱਚ ਹੀ ਹੈ ਸੂਟ, ਪਰ ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ। ਮਸਟਰਡ ਕਲਰ ਕਾਫੀ ਸੋਹਣਾ ਲੱਗਦਾ ਇਹ ਵੀ ਸੂਟ, ਬਹੁਤ ਪਿਆਰਾ ਹੈ। ਲਓ।
ਆ ਰੰਗ ਹੈ, ਆ ਰੰਗ ਹੈ ਬਸ।
ਹਾਂ, ਤੇ ਘੇਰੇ ਦੇ ਉੱਪਰ ਨਾ ਤੁਹਾਨੂੰ ਜਰੀ ਦਾ ਵਰਕ ਕਾਫੀ ਮਿਲੂਗਾ। ਠੀਕ ਹੈ।
ਆਹ ਰੰਗ ਸਹੀ ਹੈ ਬਸ ਆ ਰੰਗ।
ਤੇ ਇਹ ਬਾਜੂ ਹੈ ਤੇ ਨਾਲ ਮਿਲੂਗੀ ਇਹ ਵਾਲੀ ਸਲਵਾਰ ਤੁਹਾਨੂੰ। ਸਲਵਾਰ ਵੀ ਮਿਲੂਗੀ ਤੁਹਾਨੂੰ। ਹੈ ਤਾਂ ਇਹ ਮਸਲੀਨ ਕਾਟਨ ਜੀ ਮੋਟੀ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਹੈ। ਬਸ ਤੁਹਾਨੂੰ ਦੱਸਤਾ ਜੀ, ਇਹ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਤੁਸੀਂ ਆਰਾਮ ਨਾਲ ਪਾ ਸਕਦੇ ਹੋ ਇਹ ਸੂਟ ਨੂੰ ਇਦਾਂ ਹੀ। ਤੇ ਦੁਪੱਟਾ ਵੀ ਮਿਲੂਗਾ ਤੁਹਾਨੂੰ ਮਸਲੀਨ ਦੇ ਵਿੱਚ। ਆ ਲਓ, ਠੀਕ ਹੈ ਜੀ, ਵਧੀਆ ਦੁਪੱਟਾ ਹੈ। ਆਰਾਮ ਨਾਲ ਸੂਟ ਤੁਸੀਂ ਲਓ ਤੇ ਪਾਓ। 1450 ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਇੱਕ ਹੋਰ ਹੈਗਾ ਜੀ ਇਹਦੇ ਚ, ਲਓ, ਇੱਕ ਕਲਰ ਹੋਰ ਹੈ, ਇਹ ਵੀ ਸੋਹਣਾ ਸ਼ੇਡ।
ਹੂੰ।
ਇਹ ਵਾਲੀ ਤਾਂ ਸਲਵਾਰ ਰਹੂਗੀ ਇਹਦੇ ਨਾਲ ਤੇ ਇਹ ਹੈ ਇਹਦਾ, ਆਹ ਲਓ। ਲਓ, ਘੇਰਾ ਦੇਖ ਲਓ, ਬਹੁਤ ਸੋਹਣਾ ਲੱਗਦਾ ਸੂਟ। ਇਹ ਵੀ ਪਾਰਟੀ ਵੀਅਰ ਦੇ ਵਿੱਚ ਹੀ ਆ ਜਾਂਦਾ ਜੀ ਸੂਟ, ਔਰ ਬੈਕ ਸਾਈਡ ਵੀ ਇਹ ਵਾਲਾ ਘੇਰਾ ਮਿਲੂਗਾ ਤੇ ਇਹ ਵਾਲੀ ਬਾਜੂ ਮਿਲੂਗੀ।
ਆ ਵਿੱਚ ਵੀ ਬੂਟ ਨੇ ਆ ਲੱਗਿਆ ਕੁਛ।
ਸਰਵੋਸਕੀ ਹੈ। ਤੇ ਇਹ ਹੈਗਾ ਜੀ ਦੁਪੱਟਾ, ਸੇਮ ਹੀ ਦੁਪੱਟਾ ਜਿਹੜਾ ਪਹਿਲਾਂ ਦਿਖਾਇਆ ਸੀ, 1450 ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।